ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, welcome to our YouTube channel ਜਿਹਦਾ ਨਾਮ ਹੈ man bains। ਤੇ ਅੱਜ ਦਾ ਜਿਹੜਾ ਵਲੌਗ ਆ ਉਹ ਆਪਾਂ ਸਵੇਰ ਦੇ ਛੇ ਵਜੇ ਲੱਗੇ ਆ ਸਟਾਰਟ ਕਰਨ। ਸਵੇਰ ਦਾ ਟਾਈਮ ਛੇ ਵੱਜ ਗਏ ਆ ਤੇ ਮੈਂ ਅੱਜ ਜਾਣਾ ਹੈ ਚੰਡੀਗੜ੍ਹ ਪੀਜੀਆਈ ਹੋਸਪਿਟਲ, ਤੇ ਉੱਥੋਂ ਮੈਂ ਮੈਡੀਸਿਨ ਲੈਣ ਜਾਂਦੀ ਆ। ਤੇ ਹੁਣ ਇੱਧਰ ਮੰਮੀ ਬਣਾਉਂਦੇ ਪਏ ਆ ਚਾਹ, ਬਸ ਬਣ ਹੀ ਗਈ ਆ। ਤੇ ਇੱਧਰ ਨਾਲ ਭੁਜੀਆ ਤੇ ਬਿਸਕੁਟ ਲਿਆਂਦੇ ਆ, ਤੇ ਇੱਧਰ ਰੋਟੀ ਵਗੈਰਾ ਮੈਂ ਸਾਰੀ ਪਰਸ ਦੇ ਵਿੱਚ ਪਾ ਲਈ ਆ। ਤੇ ਬਸ ਹੁਣ ਤੇ ਮਾਮਾ ਜੀ ਦਾ ਮੁੰਡਾ ਲੈਣ ਆਉਣ ਡਿਆ ਵਾ, ਤੇ ਫਿਰ ਚੱਲ ਜਾਣਾ ਅਸੀਂ ਪੰਜ ਦਸ ਮਿੰਟ ਤੱਕ। ਬਸ ਚਾਹ ਪੀ ਕੇ ਬਾਕੀ ਮੈਂ ਰੈਡੀ ਆ, ਤੇ ਉੱਧਰੋਂ ਮਾਮਾ ਜੀ ਦੀ ਕੁੜੀ ਨੂੰ ਲੈਣ ਆਉਣਾ ਨਾਲ, ਫਿਰ ਉਸ ਤੋਂ ਬਾਅਦ ਆਪਾਂ ਚੱਲ ਜਾਣਾ ਚੰਡੀਗੜ੍ਹ। ਪਹਿਲਾਂ ਵੀ ਅਸੀਂ ਗਏ ਸੀਗੇ ਕੱਲ੍ਹ ਪਰਸੋਂ, ਫਿਰ ਉਦੋਂ ਕੰਮ ਨਹੀਂ ਬਣਿਆ। ਫਿਰ ਅੱਜ ਡਾਕਟਰਾਂ ਨੇ ਅੱਜ ਦੀ ਅੱਜ ਦੀ ਤਰੀਕ ਪਾਈ ਹੋਈ ਸੀਗੀ, ਤੇ ਤਦ ਕਰਕੇ ਫਿਰ ਅਸੀਂ ਅੱਜ ਚੱਲੇ ਹਾਂ। ਤੇ ਬਾਕੀ ਮਿਲਦੇ ਤੁਹਾਨੂੰ ਥੋੜ੍ਹੀ ਦੇਰ ਤੱਕ। ਹਾਂ ਪਾ ਲਿਆ। ਆ ਗਈ ਹੁਣ ਆਪਣੀ ਚਾਹ, ਪੀ ਕੇ ਤੇ ਚੱਲੀਏ ਫਿਰ ਛੇਤੀ ਛੇਤੀ।
ਦਾ ਵੀ ਨਾ ਯਕਦਮ ਹੀ ਬਿਮਾਰ ਹੋਇਆ, ਉਹਨੂੰ ਬੁਖਾਰ ਚੜਿਆ, ਕਹਿੰਦੀ ਉਹ ਬੁਖਾਰ ਦੇ
ਹਾਂਜੀ, ਤੇ ਗਾਈਜ਼ ਹੁਣ ਅਸੀਂ ਚੰਡੀਗੜ੍ਹ ਤੋਂ ਵਾਪਸ ਆ ਗਏ ਸੀਗੇ ਮੈਡੀਸਿਨ ਲੈ ਕੇ, ਤੇ ਥੋੜ੍ਹਾ ਸਾਨੂੰ ਹਨੇਰਾ ਹੀ ਹੋ ਗਿਆ ਵਾ। ਮਤਲਬ ਰਾਤ ਅਸੀਂ ਰੁਕ ਕੇ ਹੈ ਨਾ, ਉੱਥੇ ਸਾਡੇ ਰਿਸ਼ਤੇਦਾਰ ਹੈਗੇ ਆ, ਮੇਰੀ ਮਾਸੀ ਦੀ ਕੁੜੀ ਆ, ਉੱਥੇ ਜੋਬ ਕਰਦੀ ਆ ਹੈ ਨਾ, ਅਸੀਂ ਉੱਥੇ ਰੁਕ ਗਏ ਸੀਗੇ ਰਾਤ, ਅਤੇ ਇਸ ਕਰਕੇ ਸਾਨੂੰ ਫਿਰ ਰਾਤ ਨੂੰ ਥੋੜ੍ਹਾ ਹੁਣ ਔਖਾ ਲੱਗਣਾ ਹੀ ਆ, ਅਤੇ ਟਾਈਮ ਜ਼ਿਆਦਾ ਹੋ ਗਿਆ ਸੀ। ਇਸ ਕਰਕੇ ਫਿਰ ਅਸੀਂ ਕਿਹਾ ਚਲੋ ਸਵੇਰੇ ਚੱਲ ਜਾਂਦੇ, ਫਿਰ ਸਵੇਰੇ ਵੀ ਨਹੀਂ ਆਇਆ ਗਿਆ। ਫਿਰ ਅਸੀਂ ਹੁਣੇ ਸਾਨੂੰ ਘੰਟਾ ਡੇਢ ਕੁ ਹੀ ਹੋਇਆ ਵਾ ਆਇਆਂ ਨੂੰ ਵਾਪਸ, ਅਤੇ ਹੁਣੇ ਹੀ ਆਏ ਹਾਂ ਹਾਲੇ। ਅਤੇ ਸਾਰਾ ਕੰਮ ਹੋ ਗਿਆ ਸੀ, ਟੈਸਟ ਵਗੈਰਾ ਹੋ ਗਏ, ਬਸ ਹੁਣ ਰਿਪੋਰਟਾਂ ਮਿਲਣੀਆਂ ਵਾ। ਫਿਰ ਉਹਨਾਂ ਲਈ ਉਹਨਾਂ ਨੇ ਚਾਰ ਕੁ ਦਿਨ ਦਾ ਟਾਈਮ ਪਾਇਆ, ਪਰ ਚਾਰ ਕੁ ਦਿਨ ਬਾਅਦ ਮੇਰਾ ਟਾਈਮ ਨਹੀਂ ਹੈਗਾ, ਇਸ ਕਰਕੇ ਫਿਰ ਅਸੀਂ ਥੋੜ੍ਹੇ ਕੁ ਟਾਈਮ ਬਾਅਦ ਹੀ ਜਾਵਾਂਗੇ, ਥੋੜ੍ਹੇ ਦਿਨ ਬਾਅਦ, ਜਿਸ ਦਿਨ ਡਾਕਟਰ ਮਿਲੂਗੇ ਹੈ ਨਾ ਉਸ ਦਿਨ ਹੀ ਜਾਵਾਂਗੇ, ਕਿਉਂਕਿ ਫਿਰ ਰਿਪੋਰਟਾਂ ਪਹਿਲਾਂ ਲੈ ਕੇ ਆਵਾਂਗੇ, ਫਿਰ ਦੁਬਾਰਾ ਡਾਕਟਰ ਨੂੰ ਨਾ ਦਿਖਾਉਣ ਜਾਵਾਂਗੇ। ਇਸ ਕਰਕੇ ਫਿਰ ਮੈਂ ਕਿਹਾ ਇੱਕ ਵਾਰ ਗੇੜਾ ਵੱਜੂਗਾ, ਅਤੇ ਉਦੋਂ ਮਗਰੋਂ ਫਿਰ ਇਹ ਵਲੋਗ ਆ ਜਿਹੜੇ ਹੈ ਨਾ ਇਹ ਡੇਲੀ ਰੂਟੀਨ 'ਚ ਨਹੀਂ ਆਇਆ ਕਰਨੇ। ਕਦੇ ਹੋਇਆ ਹਫ਼ਤੇ 'ਚ ਇੱਕ ਦੋ ਵਲੋਗ ਪੈ ਗਏ ਠੀਕ ਆ, ਨਹੀਂ ਤਾਂ ਕਿਉਂਕਿ ਮੈਂ ਥੋੜ੍ਹਾ ਜਿਹਾ ਬਿਜ਼ੀ ਹੀ ਰਹਿੰਦੀ ਹਾਂ ਹੈ ਨਾ, ਅਤੇ ਕਿਉਂਕਿ ਥੋੜ੍ਹਾ ਕੰਮ ਕਾਰ ਦੇ ਵਿੱਚ, ਇਸ ਕਰਕੇ ਇਹ ਚੈਨਲ ਤਾਂ ਮੈਂ ਤਾਂ ਬਣਾ ਲਿਆ ਵੀ ਚਲੋ ਆਪਾਂ ਕਦੇ ਘਰ ਦੇ ਵਿੱਚ ਫਰੀ ਬੈਠੇ ਹੁੰਦੇ ਹਾਂ ਨਾ, ਅਤੇ ਆਪਣੀ ਜੋ ਵੀ ਡੇਲੀ ਰੂਟੀਨ ਹੁੰਦੀ ਆ ਆਪਾਂ ਉਹ ਸ਼ੇਅਰ ਕਰ ਲੈਂਦੇ ਹਾਂ ਜਾਂ ਨਾ ਕੋਈ ਵੀ ਇਨਫੋਰਮੇਸ਼ਨ ਹੁੰਦੀ ਆ ਉਹ ਆਪਾਂ ਤੁਹਾਡੇ ਸਾਰਿਆਂ ਨਾਲ ਸ਼ੇਅਰ ਕਰ ਲੈਂਦੇ ਹਾਂ, ਅਤੇ ਇਸ ਕਰਕੇ ਮੈਂ ਚੈਨਲ ਬਣਾਇਆ ਵਾ। ਅਤੇ ਬਾਕੀ ਸਾਰੇ ਜਣੇ ਜ਼ਰੂਰ ਸਪੋਰਟ ਕਰਿਓ। ਅਤੇ ਮਿਲਦੇ ਹਾਂ ਤੁਹਾਨੂੰ ਥੋੜ੍ਹੀ ਦੇਰ ਤੱਕ। ਅਤੇ ਮੈਂ ਬੈਠੀ ਹੋਈ ਸੀਗੀ ਹੁਣ ਕੋਠੇ ਦੇ ਉੱਪਰ, ਕੋਠੇ ਦੇ ਉੱਪਰ ਠੰਡੀ ਠੰਡੀ ਹਵਾ ਚੱਲ ਰਹੀ ਹੈ। ਵੈਸੇ ਤਾਂ ਅੱਜ ਮੀਂਹ ਵੀ ਪੈ ਗਿਆ ਵਾ।
ਹਾਂਜੀ, ਹੁਣ ਮੈਂ ਕੋਠੇ ਤੋਂ ਥੱਲੇ ਆ ਗਈ ਸੀਗੀ ਤੇ ਮੰਮੀ ਨੇ ਬਣਾਈ ਹੈ ਕੜੀ ਤੇ ਨਾਲ ਬਣਾਉਣੇ ਮੰਮੀ ਕੀ ਚੌਲ, ਤੇ ਨਾਲ ਬਣਾਉਣੇ ਆ ਚੌਲ। ਤੇ ਇੱਧਰ ਕੜੀ ਹੈ ਪਈ ਹੈ ਆਪਣੀ ਰਿੱਝਦੀ।
ਪਕੌੜਿਆਂ ਵਾਲੀ।
ਕਾਹਦੇ ਨਾਲ ਚੱਕਾਂ ਹੈ?
ਪਕੌੜਿਆਂ ਵਾਲੀ।
ਹਾਂ, ਪਕੌੜੇ ਵਾਲੀ ਕੜੀ ਪਰਾਤ ਹੀ ਉੱਤੇ ਦਿੱਤੀ ਕਿਉਂਕਿ ਕੜਾਹੀ 'ਚ ਬਣਾਈ। ਓਹੋ, ਕੜੀ ਦਾ ਮਾਰਦੀ ਆ ਵਾਲੇ। ਰਿੱਝ ਜਾਵੇ ਪਹਿਲਾਂ, ਰਿੱਝੀ ਨਹੀਂ ਸੀ ਥੋੜੀ ਜੀ। ਤੇ ਅੰਮੀ ਤੜਕਾ ਲਾਉਣਾ ਹਲੇ। ਤੇ ਫਿਰ ਮੈਂ ਫ੍ਰੀ, ਫਿਰ ਥੋੜਾ ਟਾਈਮ ਬਹਿਨੇ ਕੋਠੇ ਤੇ, ਤੇ ਨਾਲੇ ਫੋਨ ਵਗੈਰਾ ਮੈਂ ਲਗਾ ਦੇਣਾ ਚਾਰਜਰ।
ਫੇਰੇ ਪੱਖਾ ਲਾ।
ਹੈਂ?
ਕੂਲਰ ਫੇਰੇ ਲਾਉਣੇ।
ਆਹੋ, ਪਹਿਲਾਂ ਚੌਲ ਬਣਾ ਲੈਂਦੀ ਹਾਂ। ਹਾਂਜੀ, ਤੇ ਗਾਈਜ਼ ਹੁਣ ਅਸੀਂ ਆਏ ਸੀਗੇ ਇੱਧਰ ਘਰੇ ਤੇ ਕਿੰਨਾ ਹੀ ਸਾਰਾ ਕੰਮ ਹੁਣ ਹੋ ਗਿਆ ਆ ਤੇ ਬਸ ਥੋੜਾ ਬਹੁਤਾ ਹੀ ਰਹਿ ਗਿਆ ਆ। ਤੇ ਇੱਧਰ ਮੰਮੀ ਤੇ ਆਹ ਆਪਣੀ ਹੈਗੀ ਕਿਚਨ, ਇੱਥੇ ਟਾਈਲਾਂ ਵਗੈਰਾ ਲੱਗਣੀਆਂ ਤਾਂ ਉਹਨਾਂ ਨੇ ਇਦਾਂ ਕਰਤਾ ਵਾ। ਤੇ ਆਹ ਹਜੇ ਰਸਤਾ ਆਪਾਂ ਕਰ ਦੇਣਾ ਬੰਦ। ਆਏ ਹਾਏ, ਇੱਕ ਤਾਂ ਫੋਨ ਨਹੀਂ ਫੜ ਹੁੰਦਾ। ਤੇ ਆ ਵੀ ਰੂਮ ਸਾਰਾ ਪਈ ਆ, ਉਹ ਗੇਟ ਦੇ ਜਿਹੜੀ ਉੱਪਰ ਗਰਿੱਲ ਲੱਗਦੀ ਹੁੰਦੀ ਨਾ, ਉਹ ਪਈ ਹੋਈ ਆ ਇੱਥੇ। ਤੇ ਇੱਧਰ ਹਜੇ ਪੌੜੀ ਬਸ ਰਹਿ ਗਈ ਪਲਸਤਰ ਹੋਣ ਵਾਲੀ ਤੇ ਥੋੜੀ ਜਿਹੀ ਆ ਕੰਧ ਰਹਿ ਗਈ ਆ। ਤੇ ਆ ਵੀ ਰੂਮ ਹੋ ਗਿਆ ਐਨ ਸਾਰਾ ਡਨ, ਬਸ ਫਰਸ਼ ਪੈ ਜਾਣੀ ਆ ਅੱਜ ਕੱਲ, ਕੱਲ ਤੱਕ ਫਰਸ਼ਾਂ ਪੈ ਜਾਣੀਆਂ ਆ। ਤੇ ਇੱਧਰ ਗੇਟ ਵੀ ਆਪਣਾ ਲੱਗ ਗਿਆ ਵਾ। ਤੇ ਇੱਧਰ ਬਾਥਰੂਮ ਇਹ ਹਜੇ ਰੈਡੀ ਹੋਣਾ ਆ, ਅੱਗੇ ਅੱਗੇ ਵਾਲੀ ਕੰਧ ਆ ਜਿਹੜੀ ਉਹ ਹਜੇ ਹੋਣੀ ਆ। ਤੇ ਆਹ ਕੱਲ ਬੰਨਿਆ ਸੀਗਾ ਗਾਨਾ ਮੈਂ ਗੇਟ ਨੂੰ, ਤੇ ਉਹ ਮੇਰੇ ਆਉਣ ਤੋਂ ਪਹਿਲਾਂ ਹੀ ਉਹਨਾਂ ਨੇ ਗੇਟ ਬੰਦ ਕਰਤਾ ਸੀ, ਫਿਰ ਮੈਂ ਇੱਧਰਲੀ ਸਾਈਡ ਤੋਂ ਹੀ ਬੰਨਤਾ ਸੀਗਾ। ਵਲੋਗ ਨਹੀਂ ਬਣਾਇਆ ਹੈਗਾ, ਵੈਸੇ ਹੀ ਵੀਡੀਓ ਬਣਾ ਲਈ ਸੀ। ਇਹਦੇ ਉੱਪਰ ਵੀ ਹਲੇ ਗਰਿੱਲ ਲੱਗਣੀ ਆ ਤੇ ਇੱਥੇ ਹਲੇ ਸ਼ੀਸ਼ੇ ਵਗੈਰਾ ਲੱਗਣੇ ਆ ਤੇ ਬਾਕੀ ਹਜੇ ਉੱਪਰ ਦੇਖਦੇ ਆ। ਗੁਰੀ ਚਾਹ ਪੀਣ। ਓਕੇ, ਚਾਹ ਟੇਸਟੀ ਆ। ਹਾਂ, ਨਾਲ ਬਿਸਕੁਟ। ਤੇ ਇੱਧਰ ਮੰਮੀ, ਤੈਨੂੰ ਘਰੇ ਚਾਹ ਨਹੀਂ ਦਿੰਦੇ? ਘਰ ਚਾਹ ਨਹੀਂ ਦਿੰਦੇ ਤੈਨੂੰ? ਦਿੰਦੇ ਆ? ਪੀਣਾ ਤਾਂ ਵੀ ਤੂੰ ਇੱਥੇ ਆ। ਇਹ ਕੌਣ ਆ? ਮੈਂ ਕੌਣ ਆ? ਹਾਂ, ਦੇਖਿਆ ਸਾਡੇ ਨਿਆਣੇ ਇੰਨੇ ਸਿਆਣੇ, ਸੋਹਣੇ ਸੋਹਣੇ। ਛੇਤੀ ਛੇਤੀ ਚਾਹ ਪੀ ਲੈ। ਹਾਂਜੀ, ਕੌਣ? ਹਾਂਜੀ, ਤੇ ਗਾਈਜ਼ ਅੱਜ ਆਪਾਂ ਬਣਾਉਣੀਆਂ ਵਾ ਰਾਮ ਤੋਰੀਆਂ। ਮੰਮੀ ਲੈ ਕੇ ਆਏ ਆ ਹੁਣੇ ਆ ਲਾਲ ਮਿਰਚਾਂ ਦਹੀਂ ਚ ਪਾਉਣ ਵਾਸਤੇ।
ਆਲੂ ਪਾਣੀ।
ਠੀਕ ਆ, ਓਕੇ। ਤੇ ਸਬਜ਼ੀ ਬਣਾਉਂਗੀ ਮੈਂ ਬਣਾਉਂਦਾ।
ਗੋਰੇ ਨੇ ਆਉਣਾ ਆ ਰੋਟੀ ਖਾਣ, ਬ੍ਰਦਰ ਨੇ, ਤੇ ਉਹਦੇ ਆਉਣ ਤੋਂ ਪਹਿਲਾਂ ਪਹਿਲਾਂ ਸਬਜ਼ੀ ਬਣਾਉਣੀ। ਵੈਸੇ ਹਲੇ ਤਾਂ ਦਸ ਕੁ ਵਜੇ ਆ, ਉਹਦੇ ਆਉਣ ਤੋਂ ਪਹਿਲਾਂ ਪਹਿਲਾਂ ਸਬਜ਼ੀ ਬਣ ਜਾਣੀ ਆ। ਤੇ ਉਸ ਤੋਂ ਬਾਅਦ ਉਹਨੂੰ ਰੋਟੀ ਜਦੋਂ ਖਾ ਕੇ ਚੱਲ ਜੂਗਾ, ਫਿਰ ਅਸੀਂ ਜਾਣਾ ਹੈਗਾ ਆਪਣੇ ਮਾਮੇ ਘਰ, ਮੈਂ ਤੇ ਮੰਮੀ ਨੇ ਉਹਨਾਂ ਦੇ ਘਰੇ ਜਾਣਾ। ਅਗਲਾ ਜਿਹੜਾ ਵਲੋਗ ਆਊਗਾ ਹਨਾ, ਉਹ ਉੱਥੇ ਦਾ ਆਊਗਾ। ਤੇ ਬਾਕੀ ਦੇਖਦੇ ਆ, ਪਹਿਲਾਂ ਮੈਂ ਸਬਜ਼ੀ ਵਗੈਰਾ ਬਣਾ ਲਵਾਂ, ਅੱਗੇ ਵਲੋਗ ਫਿਰ ਕੰਟੀਨਿਊ ਕਰ। ਜਿਹਦੇ ਸਬਜ਼ੀ ਹੁਣ ਮੈਂ ਕੱਟ ਲਈ ਸੀਗੀ ਤੇ ਹੁਣ ਮੈਂ ਲਾਉਣੀ ਆ ਤੜਕਾ, ਪਿਆਜ਼, ਟਮਾਟਰ ਤੇ ਇੱਧਰ ਮਿਰਚਾਂ। ਅੱਜ ਮੌਸਮ ਹੈਗਾ ਠੰਡਾ, ਮੀਂਹ ਵਾਲਾ ਮੌਸਮ ਹੋਇਆ ਪਿਆ ਵਾ, ਮੀਂਹ ਆਊਗਾ ਲੱਗਦਾ, ਪਰ ਮੀਂਹ ਨਹੀਂ ਹਜੇ ਆਇਆ ਸਵੇਰ ਦਾ। ਮੀਂਹ ਆ ਜਾਵੇ, ਮੌਸਮ ਥੋੜਾ ਹੋਰ ਜ਼ਿਆਦਾ ਹਨਾ ਵਧੀਆ ਹੋ ਜਾਵੇ। ਤੇ ਮੰਮੀ ਗਏ ਹੋਏ ਆ ਹੁਣ ਉੱਧਰ ਮਿਸਤਰੀ ਨੂੰ ਚਾਹ ਦੇਣ ਦੂਜੇ ਘਰ, ਤੇ ਇੱਧਰ ਲੱਗੇ ਹੋਏ ਆ ਪੇਂਟ ਵਾਲੇ। ਉਹ ਨੈਕਸਟ ਵਲੋਗ ਦੇ ਵਿੱਚ ਉੱਧਰ ਮੈਂ ਗਈ ਨਹੀਂ ਵੈਸੇ, ਮੈਨੂੰ ਦੋ ਤਿੰਨ ਦਿਨ ਹੋ ਗਏ, ਮੈਂ ਘਰੇ ਹੀ ਹੁੰਦੀ ਆ ਇੱਧਰ। ਉੱਧਰ ਜਾਊਂਗੀ ਫਿਰ ਦੇਖਦੇ ਆ ਕੰਮ ਕਿੱਥੇ ਕੁ ਤੱਕ ਪਹੁੰਚ ਗਿਆ ਵਾ। ਤੇ ਬਸ ਟਾਇਲ ਵਗੈਰਾ ਰਹਿ ਗਈ ਆ, ਬਾਕੀ ਸਾਰਾ ਫਿਨਿਸ਼ ਹੋ ਗਿਆ। ਇੱਕ ਬਸ ਮੋਂਟੀ ਰਹਿੰਦੀ ਆ ਬਣਨ ਵਾਲੀ, ਤੇ ਕਿਚਨ ਜਿਹੜੀ ਇੱਧਰ ਨੂੰ ਸਾ ਦੂਸਰੇ ਪਲਾਟ ਵੱਲ ਰਸਤਾ ਰੱਖਿਆ ਸੀ ਨਾ, ਬਸ ਉਹ ਕੰਧ ਬੰਦ ਕਰਨੀ, ਬਾਕੀ ਗੇਟ ਵਗੈਰਾ ਸਾਰਾ ਓਕੇ ਹੋ ਹੀ ਗਿਆ ਵਾ। ਬਸ ਹੋਰ ਆ ਪੰਦਰਾਂ ਕੁ ਦਿਨ ਹੋਰ ਲੱਗਣੇ ਆ, ਫਿਰ ਸਾਰਾ ਕੰਮ ਡਨ ਹੋ ਜਾਣਾ ਆ। ਆਪਾਂ ਪੇਂਟ ਵਗੈਰਾ ਵੀ ਸਾਰਾ ਕੁਛ ਨਾਲ ਹੀ ਕਰ। ਤੜਕਾ ਹੁਣ ਆਪਣਾ ਭੁੱਜ ਗਿਆ ਵਾ, ਸਬਜ਼ੀ ਪਾ ਦੀ ਆ, ਧੋ ਕੇ ਰੱਖੀ ਹੋਈ ਸੀ ਸਬਜ਼ੀ। ਥਾਲ ਦੇ ਨਾਲ ਥੋੜਾ ਟਾਈਮ ਢੱਕ ਦਾਂਗੇ। ਹਾਂਜੀ, ਤੇ ਹੁਣ ਸਾਰਾ ਕੰਮ ਵਗੈਰਾ ਕਰਕੇ ਅਸੀਂ ਹੋ ਗਏ ਸੀਗੇ ਫ੍ਰੀ, ਬਸ ਹੁਣ ਰੈਡੀ ਹੋਣਾ ਆ ਜਾਣ ਵਾਸਤੇ, ਤੇ ਪਰ ਮੀਂਹ ਆ ਗਿਆ ਹੁਣ। ਹੁਣ ਆ ਗਿਆ ਵਾ ਥੋੜਾ, ਹਲੇ ਕਣੀਆਂ ਹੀ ਪੈ ਰਹੀਆਂ ਵਾ, ਇੱਥੇ ਦਿਖਦਾ ਹੋਣਾ ਵਾ।
ਤੇ ਬਾਕੀ ਅੱਜ ਦਾ ਮੇਰਾ ਵਲੌਗ ਵਧੀਆ ਲੱਗਾ ਹੋਇਆ ਤੇ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰ ਦਿਓ ਤੇ ਚੈਨਲ ਨੂੰ ਸਬਸਕ੍ਰਾਈਬ ਵੀ ਕਰ ਦਿਓ। ਤੇ ਮਿਲਦੇ ਆ ਫਿਰ ਤੁਹਾਨੂੰ ਨੈਕਸਟ ਵਲੌਗ ਦੇ ਵਿੱਚ। ਤੇ ਹੁਣ ਜਿਹੜੇ ਵਲੌਗ ਆਊਗੇ ਉਹ ਮਤਲਬ ਜਿਹੜਾ ਅਗਲਾ ਵਲੌਗ ਆਊਗਾ ਹਨਾ, ਉਹ ਬਹੁਤ ਸੋਹਣਾ ਵਲੌਗ ਆਊਗਾ, ਤੇ ਕਿਉਂਕਿ ਅਸੀਂ ਆਪਣੇ ਨਾਨਕੇ ਜਾਣਾ ਆ। ਤੇ ਬਾਕੀ ਚਲੋ ਮੈਂ ਹੁਣ ਨਹੀਂ ਦੱਸੂੰਗੀ ਤੁਹਾਨੂੰ, ਅਗਲੇ ਵਲੌਗ ਦੇ ਵਿੱਚ ਆਪੇ ਪਤਾ ਲੱਗ ਹੀ ਜਾਊਗਾ। ਤੇ ਚਲੋ ਫਿਰ ਮਿਲਦੇ ਆ ਤਾਂ ਨੈਕਸਟ ਵਲੌਗ ਦੇ ਵਿੱਚ। Okay, bye bye.